12 ਕਰੋੜ ਦੀ ਲਾਗਤ ਨਾਲ ਨੰਗਲ ਵਿੱਚ ਉਸਾਰਿਆ ਜਾਵੇਗਾ ਆਧੁਨਿਕ ਕਮਿਊਨਿਟੀ ਸੈਂਟਰ। ਇਲਾਕਾ ਵਾਸੀਆਂ ਲਈ ਸਮਾਜਿਕ ਸਮਾਗਮਾਂ ਵਾਸਤੇ ਢੁਕਵਾਂ ਕਮਿਊਨਿਟੀ ਸੈਂਟਰ ਹੋਵੇਗਾ ਤਿਆਰ। ਕਥੇੜਾ ਸਰਕਾਰੀ ਸਕੂਲ ਵਿੱਚ ਕਾਮਰਸ ਵਿੰਗ ਦਾ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕੀਤਾ ਉਦਘਾਟਨ। ਸਾਇੰਸ ਵਿਸ਼ੇ ਦੀ ਪੜ੍ਹਾਈ, ਮੈਡੀਕਲ, ਨਾਨ ਮੈਡੀਕਲ ਕੋਰਸ ਜਲਦੀ ਹੋਣਗੇ ਸ਼ੁਰੂ। ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਕਥੇੜਾ ਸਰਕਾਰੀ ਸਕੂਲ ਵਿੱਚ ਕਾਮਰਸ ਵਿੰਗ ਦਾ ਉਦਘਾਟਨ ਕੀਤਾ ਅਤੇ ਮੈਡੀਕਲ ਤੇ ਨਾਨ ਮੈਡੀਕਲ ਦੀ ਪੜ੍ਹਾਈ ਜਲਦੀ ਸ਼ੁਰੂ ਕਰਨ ਦਾ ਐਲਾਨ ਕਰਦੇ ਹੋਏ ਕਿਹਾ ਕਿ ਨੰਗਲ ਨੂੰ ਆਧੁਨਿਕ ਸਿੱਖਿਆ ਸਹੂਲਤਾਂ ਨਾਲ ਲੈਂਸ ਕੀਤਾ ਜਾ ਰਿਹਾ ਹੈ। ਸਰਕਾਰੀ ਸਕੂਲ ਲੜਕੇ ਅਤੇ ਲੜਕੀਆਂ ਨੰਗਲ ਵਿੱਚ ਕਰੋੜਾਂ ਰੁਪਏ ਦੇ ਪ੍ਰੋਜੈਕਟ ਚੱਲ ਰਹੇ ਹਨ। ਨੰਗਲ ਨੂੰ ਹੋਰ ਅਤੇ ਆਧੁਨਿਕ ਸਹੂਲਤਾਂ ਨਾਲ ਲੈਂਸ ਕੀਤਾ ਜਾ ਰਿਹਾ ਹੈ। ਸਰਕਾਰੀ ਸਕੂਲਾਂ ਵਿੱਚ swimming pool, shooting range, astroturf ground, interactive panel ਅਤੇ ਆਧੁਨਿਕ ਕਲਾਸਰੂਮ, ਲੈਬੋਰਟਰੀਆਂ, ਲਾਇਬ੍ਰੇਰੀਆਂ ਬਣਾਈਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਟਰਾਂਸਪੋਰਟ ਦੀ ਸਹੂਲਤ, ਕੈਂਪਸ ਮੈਨੇਜਰ, ਸੁਰੱਖਿਆ ਗਾਰਡ, ਵਾਈਫਾਈ ਦੀਆਂ ਸਹੂਲਤਾਂ ਮਾਨ ਸਰਕਾਰ ਸਰਕਾਰੀ ਸਕੂਲਾਂ ਵਿੱਚ ਉਪਲਬਧ ਕਰਵਾ ਰਹੀ ਹੈ। ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੀ ਮੂੰਹ ਬੋਲਦੀ ਤਸਵੀਰ ਹੈ।
ਦੇ ਅੱਜ ਦਾ ਅੰਕੜਾ 13,884 ਤਸਕਰ ਫੜ ਕੇ ਪਿਛਲੇ 4 ਮਹੀਨਿਆਂ 'ਚ ਜੇਲ੍ਹ 'ਚ ਪਾਏ ਨਸ਼ੇ ਦੇ, ਜਿਹੜੇ ਨਸ਼ੇ ਦਾ ਕੰਮ ਕਰਦੇ ਆ। ਪਰਸੋਂ ਨੰਗਲ ਪੁਲਿਸ ਨੇ 4-5 ਜਿਹੜੇ ਨਸ਼ੇੜੀ ਹੈ, ਜਿਹੜੇ 150 ਗ੍ਰਾਮ ਚਿੱਟਾ ਫੜਿਆ, ਉਹਨਾਂ ਤੋਂ 150 ਗ੍ਰਾਮ ਫੜ ਕੇ ਅੰਦਰ ਦਿੱਤੇ। ਰੋਜ਼ ਅਸੀਂ ਜਿਹੜੇ ਨਸ਼ੇ ਦੇ ਉੱਤੇ ਕਾਰਵਾਈ ਹੋ ਰਹੀ ਹੈ। ਅਨੰਦਪੁਰ ਸਾਹਿਬ ਹਲਕੇ 'ਚ ਤਿੰਨੋਂ ਥਾਣਿਆਂ 'ਚ ਅਸੀਂ 100 ਤੋਂ ਵੱਧ ਬੰਦਾ ਫੜ ਕੇ ਉਹਨਾਂ ਜੇਲ੍ਹਾਂ 'ਚ ਪਾ ਚੁੱਕੇ ਹਾਂ। ਅਸੀਂ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਹੁਣ ਤੁਹਾਡੀ ਵੀ ਜ਼ਿੰਮੇਵਾਰੀ ਦੀ ਲੋੜ ਹੈ। ਤੁਹਾਡੇ ਪਿੰਡ ਵਿੱਚ ਕੋਈ ਤੁਹਾਨੂੰ ਸ਼ਰਾਰਤੀ ਅਨਸਰ, ਕੋਈ ਗਲਤ ਅਨਸਰ ਦਿਸਦਾ ਹੈ ਜੋ ਤੁਹਾਡੀ ਸਾਡੀ ਜਵਾਨੀ ਨੂੰ ਖਰਾਬ ਕਰਨਾ ਚਾਹੁੰਦਾ ਹੈ, ਉਹਦੇ ਬਾਰੇ ਦੱਸੋ। ਮੇਰੀ ਗਰੰਟੀ ਹੈ ਕਿ ਪੁਲਿਸ ਕਾਰਵਾਈ ਕਰੂਗੀ। ਜਿਹੜੇ ਪੁਲਿਸ ਨੂੰ ਅਸੀਂ ਖੁੱਲ੍ਹਾ ਹੱਥ ਦਿੱਤਾ ਹੋਇਆ ਕਿ ਸਾਡੇ ਕਿਸੇ ਬੰਦੇ ਦਾ ਫੋਨ ਨਹੀਂ ਆਊਗਾ ਨਸ਼ੇ ਵਾਲੇ ਨੂੰ ਛੁਡਾਉਣ ਦੇ ਲਈ। ਨਸ਼ੇ ਵਾਲੇ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਪਾਓ। ਹਾਂ, ਜੇ ਸਾਨੂੰ ਪਤਾ ਲੱਗ ਗਿਆ ਕੋਈ ਪੁਲਿਸ ਦਾ ਮੁਲਾਜ਼ਮ ਰਲਿਆ ਹੋਇਆ ਤਾਂ ਦੇਖਿਓ ਫਿਰ ਉਹਦੀ ਖੈਰ ਨਹੀਂ। ਅਸੀਂ ਆਪਣੇ ਇਲਾਕੇ ਦੇ ਵਿੱਚੋਂ ਨਸ਼ਾ ਸਾਫ਼ ਕਰਨਾ ਹੈ, ਅਸੀਂ ਪ੍ਰਤੀਗਿਆ ਕਰ ਲਿਆ। ਹੁਣ ਮੇਰੀ ਬੇਨਤੀ ਹੈ, ਹਰ ਪਿੰਡ ਦੇ ਵਿੱਚ ਆਪਾਂ ਇੱਕ ਸਹੁੰ ਚੁਕਾ ਰਹੇ ਹਾਂ। ਸਹੁੰ ਇਹ ਹੈ ਕਿ ਸਾਰਾ ਪਿੰਡ ਇਕੱਠਾ ਹੋ ਕੇ ਨਸ਼ੇ ਦੇ ਖਿਲਾਫ ਲੜੂਗਾ। ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਕੇ ਆਪਾਂ ਇਹ ਸਹੁੰ ਚੱਕਣੀ ਹੈ। ਮੈਂ ਜੋ ਬੋਲੂੰਗਾ ਮੇਰੇ ਪਿੱਛੇ ਬੋਲਣਾ। ਪਿੰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਕੋਈ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਫਿਰ ਅਸੀਂ ਕੀ ਦੇਖਦੇ?
ਇੱਕ ਰਿਸ਼ਤਾ ਬਣਾਉਣਾ ਪੈਂਦਾ ਜੀ। ਮੈਨੂੰ ਲੱਗਦਾ ਕਿ ਪਿਛਲੇ ਸਿੱਖਿਆ ਮੰਤਰੀਆਂ ਨੇ ਕਦੀ ਰਿਸ਼ਤਾ ਬਣਾਇਆ ਨਹੀਂ। ਜਦੋਂ ਤੁਸੀਂ ਸਕੂਲਾਂ 'ਚ ਜਾਂਦੇ ਹੋ, ਅੱਜ ਮੇਰੀ ਸਭ ਤੋਂ ਵੱਡੀ ਤਾਕਤ ਮੇਰੇ ਟੀਚਰਸ ਦੀ ਹੈ। ਅੱਜ ਤੁਸੀਂ ਦੇਖਿਆ ਕਿ 12-13 ਪ੍ਰੋਗਰਾਮ ਰੋਜ਼ ਦੀ ਸਾਡੀ ਐਵਰੇਜ ਅਸੀਂ ਕਰ ਰਹੇ ਹਾਂ। ਇਸ ਨੂੰ ਕਰਨ ਦੇ ਲਈ ਟੀਚਰਸ ਦੇ ਚਾਅ ਦੇਖੋ, ਟੀਚਰਸ ਦੇ ਵੱਲੋਂ ਜਿਹੜਾ ਹੈ ਹੁਣ ਵੀ ਇਸ ਵਕਤ 3, 3:30 ਵੱਜ ਚੁੱਕੇ, ਬਟ 2 ਵਜੇ ਤੱਕ ਡਿਊਟੀ ਹੈ, ਉਸ ਤੋਂ ਬਾਵਜੂਦ ਉਹ ਬੈਠ ਕੇ ਕੰਮ ਕਰ ਰਹੇ। ਜੇ ਤੁਸੀਂ ਇੱਕ ਰਿਸ਼ਤਾ ਬਣਾਓਗੇ ਟੀਚਰਸ ਦੇ ਨਾਲ, ਅਧਿਆਪਕਾਂ ਦੇ ਨਾਲ, ਸਟੂਡੈਂਟਸ ਦੇ ਨਾਲ, ਉਸ ਦਾ ਅਸਰ ਪੈਂਦਾ ਹੈ। ਇਸ ਸਾਰੇ ਪ੍ਰੋਗਰਾਮਾਂ ਨੂੰ ਅਸੀਂ ਹੁਣ ਤੱਕ 100 ਸਕੂਲਾਂ 'ਚ ਕਰ ਚੁੱਕੇ ਹਾਂ। ਸਾਡੀ ਪੂਰੀ ਕਿਹਦੇ ਨਾਲ ਇੱਕ ਟੀਮ ਐਜੂਕੇਸ਼ਨ ਵੀ ਬਿਲਡ ਹੋਈ ਹੈ। ਉਸ ਦਾ ਅਸਰ ਸਾਨੂੰ ਅਗਲੇ ਸਾਲ ਹੋਰ ਵਧੀਆ ਨਤੀਜੇ ਦਿਖੂਗਾ। ਟੀਚਰਸ ਆਪਣੇ ਆਪ ਨੂੰ ਇੰਪਾਵਰ ਫੀਲ ਕਰਦੇ ਆ। ਸਾਡੇ ਇੱਥੋਂ ਦੇ ਜਿਹੜੇ ਹੈਡਮਾਸਟਰ ਹੈ, ਬਹੁਤ ਸ਼ਾਨਦਾਰ ਹੈ। ਇੱਥੋਂ ਦੇ ਜਿਹੜੇ DPO ਬਹੁਤ ਸ਼ਾਨਦਾਰ ਹੈ। ਜਦੋਂ ਉਹਨਾਂ ਦੇ ਕੰਮ ਦੀ ਐਪਰੀਸੀਏਸ਼ਨ ਹੁੰਦੀ ਹੈ, ਪਹਿਲਾਂ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਤਾਂ ਅਗਰ ਕੋਈ ਪਿੰਡ ਦੇ ਵਿੱਚ ਕੋਈ ਵੀ ਕੰਮ ਕਰਾਉਣਾ ਸਕੂਲ, ਤਾਂ ਪਿੰਡ ਦੇ ਕਿਸੇ ਦਾਨੀ ਸੱਜਣ ਨੂੰ ਲੱਭੋ, ਕਿਸੇ NRI ਨੂੰ ਲੱਭੋ। ਫਿਰ ਹੁਣ ਪਿੰਡ ਦੀਆਂ ਗ੍ਰਾਂਟਾਂ ਆ ਰਹੀਆਂ, ਇੱਕ ਇੱਕ ਸਕੂਲ ਜਾ ਕੇ ਆਪ ਮੈਨੂੰ ਮੇਰੇ ਹਲਕੇ ਦੇ ਤੁਸੀਂ ਕਿਸੇ ਵੀ ਸਕੂਲ ਬਾਰੇ ਪੁੱਛੋਗੇ, ਮੂੰਹ ਜ਼ਬਾਨੀ ਪਤਾ, ਅੱਛਾ ਉੱਥੇ ਆਹ ਕੰਮ ਹੋ ਗਿਆ, ਆਹ ਕੰਮ ਰਹਿੰਦਾ। ਤਾਂ ਇਹ ਜਦੋਂ ਤੁਸੀਂ ਮਾਈਨਿਊਟਲੀ ਕਰੋਗੇ, ਕੌਣ ਟੀਚਰ ਹੈ, ਕੌਣ ਸਰ ਹੈ ਉੱਥੇ, ਕੌਣ ਮੈਡਮ ਹੈ, ਉਹਨਾਂ ਦਾ ਕਿਹੜਾ ਪਿੰਡ ਹੈ, ਤਾਂ ਜਦੋਂ ਤੁਹਾਨੂੰ ਇਸ ਲੈਵਲ ਤੱਕ ਹੋਊਗਾ ਤਾਂ ਟੀਚਰਸ ਵੀ ਇੰਪਾਵਰ ਫੀਲ ਕਰਦੇ ਆ ਤੇ ਉਹਦਾ ਹੀ ਅਸਰ ਹੈ ਕਿ ਸਾਡੇ ਅੱਜ ਇਲਾਕੇ 'ਚ ਜਿਹੜਾ ਸਿੱਖਿਆ ਦੇ ਵਿੱਚ ਇੰਨਾ ਵੱਡਾ।
ਸਰ, ਤੁਸੀਂ ਸਿੱਖਿਆ ਦਾ ਟੀਚਾ ਕਿੱਥੇ ਤੱਕ ਦੇਖਿਆ ਹੈ ਜੀ? ਕੀ ਕਿਵੇਂ ਤੁਸੀਂ ਵਿਚਰਦੇ ਹੋ, ਖੁਦ ਆਪ ਜਾਂਦੇ ਸੋਚੋ।
ਸਾਨੂੰ ਮੈਂ ਤੁਹਾਨੂੰ ਜਦੋਂ ਮੈਂ ਹਮੇਸ਼ਾ ਇੱਕ ਅੱਗੇ ਮਜ਼ਾਕ ਕਰਦਾ ਹੁੰਦਾ ਸੀ ਕਿ ਤੁਸੀਂ ਉਸ ਦਿਨ ਆਪਣੇ ਆਪ ਨੂੰ ਐਜ਼ ਐਜੂਕੇਸ਼ਨ ਮਿਨਿਸਟਰ ਕਾਮਯਾਬ ਸਮਝੋਗੇ ਜਦੋਂ ਤੁਹਾਨੂੰ ਸਰਕਾਰੀ ਸਕੂਲ ਦੀ ਐਡਮਿਸ਼ਨ ਲਈ ਸਿਫਾਰਿਸ਼ ਆਵੇਗੀ। ਅੱਜ ਯਕੀਨ ਮੰਨਿਓ, ਅੱਜ ਸਕੂਲ ਆਫ ਐਮੀਨੈਂਸ ਨੰਗਲ ਦੇ ਲਈ ਤੇ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਦੇ ਲਈ ਸਾਡੇ ਕੋਲ ਲਿਸਟਾਂ ਬਣੀਆਂ ਪਈਆਂ, ਇੱਕ ਇੱਕ ਸੀਟ ਦੇ ਲਈ 10-10 ਬੱਚੇ ਹੈ।
ਇਹ ਹੈ ਤੇ ਹਜੇ ਤਾਂ ਇਹ ਸਕੂਲ ਆਪਣੇ ਫੇਸਿਸ 'ਚ ਨੇ। ਜਿਵੇਂ ਨੰਗਲ 'ਚ ਵੀ ਕੰਮ ਚੱਲਦਾ ਪਿਆ, ਸਵਿਮਿੰਗ ਪੂਲ ਬਣਨਾ, ਕੀਰਤਪੁਰ ਸਾਹਿਬ 3-4 ਮਹੀਨੇ ਲੱਗਣੇ ਆ। ਅਗਲੇ ਸਾਲ ਤੁਸੀਂ ਹੋਰ ਦੇਖੋ ਰਿਕਾਰਡ ਟੁੱਟਣਗੇ।
ਸਰ, ਬਹੁਤੇ ਬੱਚੇ
ਸਰੇਆਮ ਗਾਣੇ ਬਣੇ ਸੀ ਕਿ ਜੇ ਸਰਕਾਰਾਂ ਵਿਕਾਉਂਦੀਆਂ ਤਾਂ ਚਿੱਟਾ ਸਰੇਆਮ ਵਿਕਦਾ। ਤਾਂ ਇਸ ਗੱਲ ਪਤਾ ਕਿ ਹੁਣ ਇਸ ਇੱਦਾਂ ਦੀ ਸਰਕਾਰ ਹੈ ਜਿਹਨੇ ਮਿਸ਼ਨ ਬਣਾਇਆ ਹੋਇਆ। ਰੋਜ਼ ਸਾਡੇ ਸੀਐਮ ਸਾਹਿਬ ਡੀਜੀ ਤੋਂ ਬਰੀਫਿੰਗ ਲੈਂਦੇ ਨੇ, ਡੀਜੀਪੀ ਪੰਜਾਬ ਵੱਖ-ਵੱਖ ਜ਼ਿਲ੍ਹਿਆਂ ਦੇ ਐਸਐਸਪੀ ਤੋਂ ਬਰੀਫਿੰਗ ਲੈਂਦੇ ਨੇ, ਸਾਰੇ ਐਸਐਸਪੀ ਵੱਖ-ਵੱਖ ਡੀਐਸਪੀਸ ਤੇ ਥਾਣੇ ਦੇ ਐਸਐਚਓਆਂ ਤੋਂ ਬਰੀਫਿੰਗ ਲੈਂਦੇ ਨੇ। ਐਂਡ ਜਿਹੜਾ ਹੈ ਡੇਲੀ ਰਿਪੋਰਟਿੰਗ ਹੋ ਰਹੀ ਹੈ ਕਿ ਅੱਜ ਜਿਵੇਂ ਹਰ ਰੋਜ਼ ਦੇ ਮੀਡੀਆ ਬਰੀਫਿੰਗ ਕੀਤੀ ਜਾਂਦੀ ਹੈ। ਕੱਲ੍ਹ ਫੋਰ ਉਦਾਹਰਨ, ਕੱਲ੍ਹ ਪੂਰੇ ਪੰਜਾਬ ਚੋਂ 138 ਤਸਕਰ ਫੜੇ। ਤਾਂ ਇਹ ਰੋਜ਼ ਜਿਹੜਾ ਇੱਦਾਂ ਤੁਸੀਂ ਦੇਖੋ ਵਾਰ ਲੈਵਲ ਤੇ ਕੰਮ ਚੱਲ ਰਿਹਾ। ਇਹਦੇ ਵਿੱਚ ਕਿਸੇ ਦਾ ਵੀ ਨਾਲ ਵੀ ਕੋਈ ਲਿਹਾਜ਼ ਨਹੀਂ। ਆਪਾਂ ਦੇਖਿਆ ਕਿ ਕਿਵੇਂ ਇੱਕ ਕਾਂਸਟੇਬਲ ਜਿਹੜਾ ਹੈ, ਲੇਡੀ ਕਾਂਸਟੇਬਲ, ਉਸ ਨੂੰ ਫੜਿਆ, ਕਿਵੇਂ ਇੱਕ ਡੀਐਸਪੀ ਜੇਲ੍ਹ ਹੈ ਉਸ ਨੂੰ ਫੜਿਆ। ਕਿਸੇ ਦੇ ਉੱਤੇ ਵੀ ਕੋਈ ਲਿਹਾਜ਼ ਨਹੀਂ, ਜੋ ਵੀ ਜਿਹੜਾ ਇਸ ਗੰਦੇ ਕਾਰੋਬਾਰ 'ਚ ਹੈ ਉਹ, ਪਲੱਸ 100 ਤੋਂ ਵੱਧ ਲੋਕਾਂ ਦੇ ਜਿਹੜੇ ਮਕਾਨ ਢਾਏ ਜਾ ਚੁੱਕੇ ਨੇ। ਪੀਲਾ ਬੁਲਡੋਜ਼ਰ ਜਿਹੜਾ ਹੈ, ਪੀਲਾ ਪੰਜਾ ਜਿਹੜਾ ਉਹ ਚੱਲਿਆ। ਤਾਂ ਇਹ ਜਿਹੜੀ ਯੁੱਧ ਨਸ਼ੇ ਵਿਰੁੱਧ ਦੀ ਕਾਰਵਾਈ ਜ਼ਮੀਨੀ ਪੱਧਰ ਤੇ ਚੱਲ। ਸਾਡੇ ਹਲਕੇ ਦੇ ਵਿੱਚ ਲਗਭਗ ਅੱਜ 100 ਸਕੂਲਾਂ ਦਾ ਉਦਘਾਟਨ ਜਿਹੜਾ ਉਹ ਮੁਕੰਮਲ ਹੋ ਚੁੱਕਿਆ। ਇਹਨਾਂ 100 ਸਕੂਲਾਂ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਚਾਰ ਦੀਵਾਰੀਆਂ, ਨਵੇਂ classrooms, science labs, physics labs, bio lab, chemistry lab, sports ਤੇ ਜਿਹੜੇ ਹੈ ਕਬੱਡੀ ਦੇ mat, sports ground, flood lights, ਵੱਖ-ਵੱਖ ਜਿਹੜੇ ਕੰਮ ਹੋਏ ਨੇ। ਅੱਜ ਅਸੀਂ 100 ਜਿਹੜੇ ਸਕੂਲਸ ਆ ਕੰਪਲੀਟ ਕਰ ਲਏ ਨੇ। ਇਸੇ ਦੇ ਨਾਲ ਨਾਲ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਹੈ ਯੁੱਧ ਨਸ਼ੇ ਵਿਰੁੱਧ ਜੋ ਪੰਜਾਬ ਸਰਕਾਰ ਨੇ ਛੇੜਿਆ ਹੋਇਆ ਹੈ, ਉਸ ਦੇ ਵਿੱਚ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ। ਜਿੱਥੇ ਪੁਲਿਸ ਆਪਣੀ ਭੂਮਿਕਾ ਨਿਭਾ ਰਹੀ ਹੈ, ਸਾਡੇ ਹਲਕੇ 'ਚ 100 ਤੋਂ ਉੱਤੇ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਮੇਜਰ ਰਿਕਵਰੀਜ਼, ਪਰਸੋਂ ਵੀ ਨੰਗਲ ਦੇ ਵਿੱਚ ਇੱਕ ਮੇਜਰ ਰਿਕਵਰੀ ਹੋਈ ਹੈ 150 ਗ੍ਰਾਮ ਦੀ, ਚਾਰ ਬੰਦੇ ਫੜੇ ਹੈ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਕੀਰਤਪੁਰ ਸਾਹਿਬ ਦੇ ਵਿੱਚ 1.75 ਕੁਇੰਟਲ ਦੀ ਮੇਜਰ ਰਿਕਵਰੀ। ਇਹ ਜਿਹੜੀਆਂ ਹੈ, ਇਹ ਸਾਰੇ ਤਸਕਰਾਂ ਦੇ ਉੱਤੇ ਹੁਣ ਜਿਹੜਾ ਪੁਲਿਸ ਹੈ, ਹਰ ਇੱਕ ਤਸਕਰ ਜਿਹੜਾ ਹੈ ਉਹ ਜਾਂ ਤਾਂ ਇਸ ਵਕਤ ਜੇਲ੍ਹ 'ਚ ਹੈ ਜਾਂ ਫਰਾਰ ਹੈ ਤੇ ਲਗਾਤਾਰ ਇਸ ਨੈਕਸਸ ਨੂੰ ਤੋੜਨ ਦੇ ਲਈ ਪੁਲਿਸ ਜਿਹੜਾ ਹੈ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ। ਇਸੀ ਦੇ ਨਾਲ ਨਾਲ ਸੈਕਿੰਡ ਫੇਜ਼ ਦੇ ਵਿੱਚ ਜਿਹੜਾ ਸਾਡਾ ਸਿਹਤ ਮਹਿਕਮਾ ਹੈ, ਜਿਹੜੇ ਬੱਚੇ, ਜਿਹੜੇ ਨੌਜਵਾਨ, ਜਿਹੜੇ ਕੋਈ ਵੀ ਸ਼ਖਸ ਜੋ ਇਸ ਨਸ਼ੇ ਦੇ ਦਲਦਲ 'ਚ ਫਸਿਆ ਹੋਇਆ ਸੀ, ਉਸ ਨੂੰ ਜਿਹੜਾ ਹੈ ਮੇਨ ਸਟ੍ਰੀਮ 'ਚ ਵਾਪਸ ਲੈ ਕੇ ਆਉਣ ਲਈ ਸਾਡੇ ਚਾਹੇ ਉਹ ਨੰਗਲ, ਚਾਹੇ ਕੀਰਤਪੁਰ ਸਾਹਿਬ, ਚਾਹੇ ਅਨੰਦਪੁਰ ਸਾਹਿਬ ਜਾਂ ਜਿਹੜੇ ਸਾਡੇ ਪ੍ਰਾਇਮਰੀ ਹੈਲਥ ਸੈਂਟਰਸ ਨੇ ਜਿਵੇਂ ਸੂਰੇਵਾਲ ਤੇ ਹੋਰ, ਉੱਥੇ ਓਟ ਕਲੀਨਿਕ ਖੋਲ੍ਹ ਦਿੱਤੇ ਗਏ ਨੇ ਤੇ ਓਟ ਦੀਆਂ ਜਿਹੜੀਆਂ ਗੋਲੀਆਂ ਇਨਸ਼ੋਰ ਕੀਤੀਆਂ ਜਾ ਰਹੀਆਂ, ਉਹ ਮਰੀਜ਼ਾਂ ਨੂੰ ਸਾਡਿਆਂ ਨੂੰ ਮਿਲਣ। ਇਸ ਦੇ ਇਲਾਵਾ ਨਸ਼ਾ ਛੁਡਾਊ ਕੇਂਦਰ ਦੋ ਜਿਹੜੇ ਸਾਡੇ ਡਰੱਗ ਡੀ ਐਡਿਕਸ਼ਨ ਸੈਂਟਰਸ ਹੈ ਸਰਕਾਰ ਵੱਲੋਂ ਆਪਰੇਟ ਕੀਤੇ ਜਾ ਰਹੇ ਨੇ, ਇੱਕ ਰੋਪੜ ਤੇ ਇੱਕ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਅਸੀਂ ਇੱਕ 10 ਬੈੱਡਡ ਇੱਕ ਡੀ ਐਡਿਕਸ਼ਨ ਸੈਂਟਰ ਬਣਾਇਆ। ਉੱਥੇ ਇਹਨਾਂ ਨੂੰ ਟੋਟਲੀ ਜਿਹੜਾ ਇਲਾਜ ਉਹ ਬਿਲਕੁਲ ਮੁਫਤ ਹੈ, ਬਿਨਾਂ ਕਿਸੇ ਕੁੱਟਮਾਰ ਤੋਂ ਜਿਹੜਾ ਹੈ ਜਾਂ ਟੋਟਲੀ ਜਿਹੜਾ ਹੈ ਮੈਡੀਕਲੀ ਉੱਥੇ ਨਸ਼ਾ ਛਡਾਇਆ ਜਾਂਦਾ ਹੈ। ਇਸ ਦੇ ਨਾਲ ਜਿਹੜੇ ਬੰਦੇ ਕਰਦੇ ਹੈ, ਇਸ ਦਲਦਲ 'ਚ ਫਸ ਰਹੇ ਹੈ, ਉਹ ਵਾਪਸ ਆਪਣੇ ਜਿਹੜੇ ਆਮ ਸਧਾਰਨ ਜੀਵਨ 'ਚ ਆ ਰਹੇ ਹੈ। ਤੀਜਾ ਜਿਹੜਾ ਹੈ ਅਵੇਅਰਨੈਸ, ਪਿੰਡ ਪਿੰਡ ਦੇ ਵਿੱਚ ਲਗਭਗ ਹੁਣ ਤੱਕ 30 ਪਿੰਡਾਂ ਦੇ ਵਿੱਚ ਅਸੀਂ 100 ਜਿਹੜੇ ਚੁਕਵਾ ਚੁੱਕੇ ਹਾਂ। ਉਹਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਪਿੰਡ ਦੇ ਨੌਜਵਾਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਜਿਹੜਾ ਸਾਡਾ WhatsApp number ਹੈ, ਕਿਵੇਂ ਤੁਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਉਣਾ, ਕਿਵੇਂ ਪਿੰਡ ਵਿੱਚ ਕਿਸੇ ਵੀ ਗਲਤ ਅਨਸਰ ਨੂੰ ਆਉਣ ਤੋਂ ਰੋਕੋ, ਜੇ ਕੋਈ ਨਸ਼ਾ ਤਸਕਰ ਦੇ ਬਾਰੇ ਤੁਹਾਨੂੰ ਜਾਣਕਾਰੀ, ਉਹ ਜਾਣਕਾਰੀ ਤੁਸੀਂ ਕਿਵੇਂ ਸਾਂਝੀ ਕਰਨੀ ਹੈ, ਜਿਹੜਾ ਕੋਈ ਨਸ਼ਾ ਕਰਦਾ ਉਸ ਦਾ ਇਲਾਜ ਕਿਵੇਂ ਹੋ ਸਕਦਾ ਤੇ ਅਗਰ ਕੋਈ ਫੜਿਆ ਜਾਂਦਾ ਹੈ ਤਸਕਰ ਤਾਂ ਉਹਦੀ ਜ਼ਮਾਨਤ ਆਪਾਂ ਨਾ ਦੇਣ ਦਾ ਜਿਹੜਾ ਹੈ ਇੱਕ ਸੰਕਲਪ ਲਈਏ। ਇਹਦੇ ਨਾਲ ਪਿੰਡ ਪਿੰਡ 'ਚ ਜਾਗਰੂਕਤਾ ਆ ਰਹੀ ਹੈ। ਮੈਨੂੰ ਦੱਸਦੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਬਹੁਤ ਸਾਰੇ ਪਿੰਡ ਉਹਨੇ ਡਿਕਲੇਅਰ ਕਰਤਾ ਟੋਟਲੀ ਡਰੱਗ ਫ੍ਰੀ ਤੇ ਬਹੁਤ ਜਲਦੀ ਅਸੀਂ ਇਹਦਾ ਜਿਹੜਾ ਅੰਕੜਾ, ਜਦੋਂ ਮੁਹਿੰਮ ਖਤਮ ਹੋਊਗੀ, ਤੁਹਾਨੂੰ ਇਹਦਾ ਅੰਕੜਾ ਵੀ ਦੇਵਾਂਗੇ ਕਿ ਸਾਡੇ ਇੰਨੇ ਪਿੰਡ ਟੋਟਲੀ ਡਰੱਗ ਫ੍ਰੀ ਹੋ ਚੁੱਕੇ ਤੇ ਇੰਨੇ ਪਿੰਡਾਂ 'ਚ ਅਸੀਂ ਇੰਨੇ ਬੰਦੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਦਾ ਅਸੀਂ ਇਲਾਜ ਕਰਵਾ ਰਹੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਕੁਝ ਪਿੰਡਾਂ ਦੀ ਉਦਾਹਰਨਾਂ ਦੇਵਾਂ ਜੋ ਟੋਟਲੀ ਡਰੱਗ ਫ੍ਰੀ ਪਿਛਲੇ ਕੁਝ ਦਿਨਾਂ 'ਚ ਨਹੀਂ ਆਪਣੇ ਆਪ ਨੂੰ ਡਿਕਲੇਅਰ ਕੀਤਾ। ਡੜੋਲੀ ਹੇਠਲੀ ਹੋਵੇ, ਭਬੌਰ ਸਾਹਿਬ ਹੋਵੇ, ਪਿੰਡ ਰਾਏਪੁਰ ਹੋਵੇ, ਇਹ ਸਾਰੇ ਸਾਡੇ ਜਿਹੜੇ ਪਿੰਡ ਨੇ ਇਹ ਟੋਟਲੀ ਜਿਹੜੇ ਹੈ ਡਰੱਗ ਫ੍ਰੀ ਨੇ। ਇੱਥੇ ਕੋਈ ਵੀ ਡਬਖੇੜਾ ਲੋਅਰ ਹੋਵੇ ਤੇ ਇੱਦਾਂ ਦੇ ਸਾਰੇ ਪਿੰਡਾਂ ਦੀ ਤੁਹਾਨੂੰ ਡਿਟੇਲ ਦੇਵਾਂਗੇ ਤਾਂ ਕਿ ਅਸੀਂ ਜਿਹੜਾ ਹੈ ਆਪਣੇ ਸਾਡਾ ਇਹ ਬਹੁਤ ਪਾਵਨ ਪਵਿੱਤਰ ਇਲਾਕਾ ਹੈ, ਇਸ ਇਲਾਕੇ ਨੂੰ ਅਸੀਂ ਨਸ਼ਾ ਮੁਕਤ।